ਤੇ ਨੀ ਪੁੱਠਾ ਪੰਗਾ ਪੈ ਗਿਆ ਤੇ ਨੀ, ਓ ਤੇਰੇ ਤੇ ਨੀ ਮੇਰੇ ਪਿਆਰ ਦਾ, ਗਲੀ ਤੇਰੀ ਚ ਘੇਰ ਲਿਆ ਸਲਪੈਂਡਰ ਯਾਰਾਂ ਦਾ। ਤੇ ਨੀ ਤੈਨੂੰ ਤੇ ਨੀ ਗਲੀ ਤੇਰੀ ਚ ਘੇਰ ਲਿਆ ਸਲਪੈਂਡਰ ਯਾਰਾਂ ਦਾ। ਦੇਖ ਤਾਂ ਉਸ ਤਰ੍ਹਾਂ ਦੇ ਉਸਤਾਦ ਕਿੱਦਾਂ ਵਧੀਆ ਮੋਟਰਸਾਈਕਲ ਹੀ ਉਹ ਆਪਣਾ। ਜਦੋਂ ਜਾਂਦਾ ਨਾ 90 ਤੇ, ਤੇ ਉਸ ਤਰ੍ਹਾਂ ਟਰਾਲੇ ਨੂੰ ਵੀ ਕਹਿੰਦਾ ਹਟੋ ਪਿੱਛੇ। ਭੱਜਦਾ ਹੀ ਬਹੁਤ ਹੀ ਹੂੰ। ਕਿੱਦਾਂ ਟਾਕੀ ਥੋੜ੍ਹੀ ਜਿਹੀ ਮੇਰੇ ਕੋਲੇ ਘੱਟ ਹੀ ਹੂੰ, ਨਹੀਂ ਤਾਂ ਮੈਂ ਤੇ ਚਮਕਾ ਦਿਆਂ ਤੇ ਉਸਤਾਦ ਤੇ ਤੇਰਾ ਸਿਰ ਪਲੂਸਾਂ ਵੇ, ਤੇਰਾ ਸਪਲੈਂਡਰ ਤੈਨੂੰ ਤੇ ਨੀ ਤੇ ਕਿਹਾ ਅਸੀਂ ਤਾਂ ਨਹੀਂ ਪਾਉਣੀ ਕਾਹਦੀ ਨੀ ਸਪਲੈਂਡਰ ਯਾਰ। ਇੱਕ ਮਿੰਟ, ਆ ਕਿਹਦਾ ਆ ਗਿਆ ਹੁਣ? ਓ ਤੇਰੀ। ਹਾਂ ਗੱਗੂ, ਕੀ ਹਾਲ ਹੈ ਮਿੱਠੇ? ਹਾਂ ਵਧੀਆ। ਤੇ ਓਦਾਂ ਮੈਂ ਉਸ ਤਰ੍ਹਾਂ ਤਿਆਰੀ ਕਰਨ ਲੱਗਿਆ ਬਾਊ, ਸਪਲੈਂਡਰ ਤੇ ਕੱਢ ਲਿਆ ਤੇ। ਹਾਂ ਤੇ ਬਸ ਕੇ ਆਪਾਂ ਮੈਂ ਘੰਟੇ ਚ ਤੇ ਆ ਜਾਣਾ ਹੀ ਖਾਨਾ ਬਦੋਸਣੀ ਹੈ। ਤਰਨ ਤਾਰਨ ਹੀ ਬੈਠਾਂਗੇ ਸੋਹਣਿਓ, ਜਿੱਥੇ ਤੁਸੀਂ ਕਹੋਗੇ ਤੇ ਉੱਥੇ ਹੀ ਬਹਿ ਜਾਂਗੇ। ਤੇ ਯਾਰ ਇੱਕ ਮਿੰਟ, ਮੇਰੀ ਤਵਚਾ ਖਰਾਬ ਹੁੰਦੀ ਏ ਤੇ ਮੈਂ ਨਾ ਛਾਵੇਂ ਜਾ ਕੇ ਗੱਲ ਕਰਦਾ ਬਾਊ ਤੇਰੇ ਨਾਲ ਤੇ। ਹਾਂ ਤੇ ਉਹ ਬਸ ਬੀਬੀ ਆਉਣ ਡਈ ਆ ਤੇ ਮੈਂ ਤੇਲ ਜਿਹਾ ਪਵਾਉਣਾ ਈ ਮੋਟਰਸਾਈਕਲ ਚ ਬਾਊ। ਮਿੱਠੀਏ, ਕੀ ਲਿਆਵਾਂ ਫਿਰ ਬੁੱਗੇ ਵਾਸਤੇ, ਖਾਊਗੇ ਕੀ? ਅੱਛਾ ਤੇ ਨੀ ਰਸਗੁੱਲੇ ਤੇ ਨਹੀਂ ਖੜ ਜਾ, ਇੱਕ ਮਿੰਟ, ਬੀਬੀ ਆ ਗਈ। ਚੱਲ ਠੀਕ ਆ ਬਲਵੀਰ, ਚੰਗਾ ਬਲਵੀਰ, ਠੀਕ ਆ ਵੀਰੇ।
ਕਿੱਥੇ ਉੱਜੜਦਾ ਵੇਂ ਤੂੰ?
ਤਰਨ ਤਾਰਨ ਚੱਲਿਆ ਈ, ਪ੍ਰੋਗਰਾਮ ਅਗਲਿਆਂ ਦਾ, ਕਬੱਡੀ ਟੂਰਨਾਮੈਂਟ ਤੇ ਬੁਲਾਇਆ।
ਮੈਨੂੰ ਤਾਂ ਲੋਕਾਂ ਦੀ ਨਹੀਂ ਸਮਝ ਲੱਗਦੀ ਜਿਹੜੇ ਤੈਨੂੰ ਸੱਦਦੇ ਆ। ਨਾ ਤਾਂ ਤੂੰ ਗਾਉਣ ਵਾਲਾ, ਨਾ ਤੂੰ ਨੱਚਣ ਵਾਲਾ, ਨਾ ਤੂੰ ਕੋਈ ਹਲਵਾਈਆਂ ਵਾਲਾ ਕੰਮ ਕਰਦਾ, ਕੋਈ ਜਲੇਬੀਆਂ ਗੁਲਾਬ ਜਾਮਣਾਂ ਕੱਢਦਾ ਹੈਗਾ। ਤੈਨੂੰ ਲੋਕ ਸੱਦਦੇ ਕਿਉਂ ਆ? ਕਿਆ ਕਾਹਦੇ ਵਾਸਤੇ ਲੋਕ
ਤੈਨੂੰ ਪਤਾ ਨਹੀਂ ਬੀਬੀ, ਤੈਨੂੰ ਇਹਨਾਂ ਕੰਮਾਂ ਦਾ, ਜਦੋਂ ਬੰਦਾ ਇਹਨਾਂ ਚ ਕੰਮਾਂ ਨਾ ਹੋਵੇ ਨਾ ਤੇ ਉਸ ਤਰ੍ਹਾਂ ਜ਼ਬਾਨ ਨਹੀਂ ਲੜਾਈ, ਫਿਰ ਕਹਿੰਦੇ ਤੁਹਾਨੂੰ ਤੇ ਬੋਲਦਾ ਸਾਰਿਆਂ ਦੇ ਨਾਲ ਤੇ ਤੇਰੇ ਤੇ ਨਹੀਂ ਵੀ ਨਾਲ ਤੇ ਨਹੀਂ। ਅਗਲੇ ਨੇ 2100 ਰੁਪਈਆ ਦੇਣਾ ਮੈਨੂੰ 4 ਦਿਨਾਂ ਦਾ, ਠੀਕ ਹੈ ਨਾ?
ਦੇਣਾ ਤੈਨੂੰ 2100, ਤੈਨੂੰ ਉੱਥੇ ਰੱਖ ਕੇ ਤੈਨੂੰ ਤੇਰੀਆਂ ਰੀਲਾਂ ਵੀਡੀਓ ਬਣਾ ਕੇ ਤੈਨੂੰ ਵਾਇਰਲ ਕਰਕੇ ਲੋਕ ਤਾਂ ਭਾਵੇਂ ਕਮਾਉਂਦੇ ਨੇ ਇੱਥੋਂ ਲੱਖਾਂ ਕਰੋੜਾਂ ਰੁਪਈਆ।
ਦੇਖ।
ਤੈਨੂੰ ਕਿਸੇ ਨੇ ਕੀ ਦਿੱਤੀ? ਦੁੱਕੀ ਦਿੱਤੀ ਤੈਨੂੰ ਕਿਸੇ ਨੇ?
ਨਿਊਜ਼ੀਲੈਂਡ ਤੋਂ ਆਈ ਹੁੱਡੀ, 4 ਸਾਲ ਹੋ ਗਏ।
ਇਹ ਤਾਂ ਐ ਜਿਵੇਂ ਕਿਸੇ ਨੇ ਧੋਤੀ ਨਹੀਂ ਹੁੰਦੀ।
4 ਸਾਲ ਨਹੀਂ ਹੋਏ ਤੇ ਵੇਲਾ ਰੰਗ ਪਿੱਠੇ ਹੀ ਕੋਈ ਇਹਦਾ ਹੀ।
ਆਹ ਦੇਖ ਰੰਗ ਤਾਂ ਜਮਾ ਉਤਰਿਆ ਪਿਆ, ਅੱਖਰ ਜਿਹੜੇ ਜਮਾ ਮਰੇ ਪਏ ਆ ਇਹਦੇ।
ਅਗਲਾ ਨੇ 4 ਸਾਲਾਂ ਤੋਂ ਹੁੱਡੀ ਤੇ ਮੈਨੂੰ ਪਵਾਈ ਤੇ ਖਰਾਬ ਨਹੀਂ ਹੋਈ ਤੇ।
ਲਾਈ ਪਲਾਈ ਗਲ ਚ ਪਾ ਲੈਂਦਾ।
ਗਲ ਚ ਤੇ ਪਾਈ ਤੇ ਤੂੰ ਆਪਦੇ ਕਦੇ ਆ ਦੁਪੱਟਾ ਤੇ ਚੇਂਜ ਕਰ ਲਿਆ ਤੇ ਨਹੀਂ ਕਰੇ।
ਕੋਈ ਨਹੀਂ, ਤੂੰ ਮੇਰੇ ਚੁੰਨੀ ਤੇ ਕੀ ਲੈਣਾ? ਤੂੰ ਇੱਥੇ ਕੁੱਤੇ ਵਾਂਗੂ ਭੌਂਕਦਾ ਫਿਰਦਾ ਰਿਹਾ ਕਰ ਚੰਗਾ। ਮੈਂ ਇੱਥੇ ਲੋਕਾਂ ਦੇ ਘਰਾਂ 'ਚ ਕੰਮ ਕਰ ਕਰਕੇ ਤੇਰਾ ਬੱਬਰ ਭਰਦੀ ਆ।
ਬੱਬਰ ਤੇ ਨਹੀਂ ਭਰਦੀ
ਤੂੰ ਹੁਣ ਕੱਢ ਲਈ ਟੌਰ ਨਾਲੇ ਬੋਲ ਜਾ ਕੀ ਤਾਂ ਚੱਕੇ ਚ ਕੀ ਲਾਇਆਗਾ? ਜਰਦਾ ਜੁਰਦਾ ਖਾਣ ਲੱਗ ਗਿਆ।
ਜਰਦੇ ਨਹੀਂ ਖਾਂਦਾ।
ਦਿਖਾ ਉਰੇ।
ਉਹ ਜਰਦਾ ਨਹੀਂ ਖਾਂਦਾ ਤੇ ਮੈਂ ਤੇ ਕੂਲ ਲਿਪ ਆ, ਕੂਲ ਲਿਪ।
ਦਿਖਾ ਕੀ ਆ? ਉਹ ਕੀ ਹੁੰਦਾਗਾ?
ਇਹ ਤਾਂ ਕਰੋਲਾ ਵਾਲੇ ਸਾਰੇ ਹੀ ਲਾਉਂਦੇ ਮੁੰਡੇ ਅੱਜ ਕੱਲ, ਸਿੰਗਰ ਜਿਹੜੇ ਬਣੇ ਨਵੇਂ।
ਤੇ ਫੇਰ ਤੂੰ ਕੀ ਸਿੰਗਰ ਆਗਾ?
ਸਿੰਗਰ ਹੀ ਹੋਗਾ ਤੇ ਮੈਂ ਇਹਦੇ ਨਾਲ ਸਰੂਰ ਜਿਹਾ ਹੁੰਦਾ ਜਦੋਂ ਮੈਕ ਫੜਦੇ ਨਾ ਉਸ ਤਰ੍ਹਾਂ। ਚੱਕਰ ਚੁੱਕਰ ਨਹੀਂ ਇਹਦੇ ਨਾਲ ਆਉਂਦਾ, ਘੈਂਟ ਚੀਜ਼ ਆ ਕੂਲ ਲਿਪ, ਕਦੇ ਲਾ ਕੇ ਦੇਖੀ।
ਤੈਨੂੰ ਤਾਂ ਚੱਕਰ, ਤੈਨੂੰ ਕਾਹਦੇ ਚੱਕਰ ਤਾਂ ਸਾਨੂੰ ਆਉਂਦੇ ਆ।
ਸਾਨੂੰ।
ਜਿਹੜੇ ਤੇਰਾ ਰੋਜ਼ ਸਿਆਪਾ ਕਰਦੇ ਆ, ਸਾਨੂੰ ਆਉਂਦੇ ਆ।
ਓ ਤੇਰੀ
ਸਾਨੂੰ ਘੁੱਕਣ ਲਾਇਆ ਪਿਆ ਤੂੰ ਚਾਰੇ ਪਾਸੇ।
ਮੋਟਰ ਹੈਂਗਲੀ ਪੈਂਚਰ ਤੇਰੇ ਦਾ ਜ਼ਬਾਨ ਕਾਲੀ ਬੀਬੀ, ਫਿਰ ਤੂੰ ਕਹਿੰਨੀ ਤੂੰ ਮੈਨੂੰ, ਤੂੰ ਕਹਿੰਨੀ ਫਿਰ ਤੂੰ ਮੈਨੂੰ ਖਾਨਾ ਬਦੋਸ਼ਣੀ ਕਹਿੰਨਾ।
ਤੇਰੀ ਕਾਲੀ।
ਹੁਣ ਵੇਖ ਲੈ ਪੈਂਚਰ ਹੋਇਆ ਪਿਆ, ਵੇਖ ਲੈ।
ਆਪਦੇ ਪਤੰਦਰਾਂ ਨੂੰ ਕਹਿ, ਆਪਦੇ ਪਤੰਦਰਾਂ ਨੂੰ ਜਿਹੜੇ ਤੈਨੂੰ ਪ੍ਰੋਗਰਾਮਾਂ 'ਚ ਸਰਦੇ ਸੱਦਦੇ ਆ, ਜਿਹੜੇ ਤੈਨੂੰ ਕਹਿੰਦੇ ਆ ਕਿ ਫਲਾਣੇ ਥਾਂ ਕੇ ਸਾਡੇ ਲਈ ਇਹ ਕਰ ਜਾ ਹੈ, ਉਹਨਾਂ ਕੰਜਰਾਂ ਨੂੰ ਕਹਿ।
ਉੱਥੇ ਪਹੁੰਚੂਗਾ ਤੇ ਫੇਰ ਹੀ ਮਿਲੂ ਪੈਸੇ ਤੇ ਅਗਲੇ। 500 ਰੁਪਈਏ ਦੀ ਗੱਲ ਆ।
ਲੈ ਕੇ ਆ, ਮੇਰੇ ਕੋਲ
ਹਾਂ, ਜਦੋਂ ਆਇਆ ਤੈਨੂੰ ਡਬਲ ਆ। ਦੇਖ ਸਾਰੇ ਤੈਨੂੰ ਪੈਂਚਰ ਪਿਆ, ਤੂੰ ਦੱਸ ਦੇ ਮੂੰਹ ਨਾਲ ਹਵਾ ਭਰ ਦੇਂਗੀ ਇਹਦੇ ਨਾਲ ਤੇ ਤੈਨੂੰ।
ਜਾ ਮਰ ਜਾ ਹੁਣ, ਤੇਰਾ ਸਿਆਪਾ ਨਹੀਂ।
ਜਾਵਾਂ ਦੇ ਨੇ ਆਪਾਂ ਗਿਆਨੀ ਪੈਸੇ ਬਹੁਤ ਮੰਗਦਾ ਜੀ, ਬਹੁਤ ਠੱਗ ਆ।
ਕਿੱਥੋਂ ਲੋਕਾਂ ਨੇ ਤੇਰੀਆਂ ਰੀਲਾਂ, ਤੇਰੀਆਂ ਵੀਡੀਓ ਬਣਾ ਬਣਾ ਪਾਈਆਂ, ਮਰਨੇ ਨੇ ਮੈਨੂੰ ਦੁਖੀ ਕੀਤਾ ਪਿਆ, ਦੁਖੀ ਨਹੀਂ ਕੀਤਾ ਪਿਆ।
ਦੁਖੀ ਨਹੀਂ।
ਤੈਨੂੰ ਬੇ ਤੂੰ ਮਸ਼ਹੂਰ ਨਹੀਂ ਹੈ ਵੇ, ਤੇਰਾ ਲੋਕ ਜਲੂਸ ਕੱਢਦੇ ਆ, ਜਲੂਸ ਵੇ, ਤੇਰਾ ਲੋਕ ਜਲੂਸ ਦੇਖਦੇ ਆ।
ਸਾਡੇ ਤੇ ਨਹੀਂ ਗੱਡੀ ਆਪਾਂ ਨੂੰ ਨਹੀਂ ਸਾਨੂੰ ਦੇ।
ਅਗਲਿਆਂ ਨੇ ਲੱਖਾਂ ਰੁਪਈਆ ਅਗਲਿਆਂ ਨੇ ਲੱਖਾਂ ਕਰੋੜਾਂ ਰੁਪਈਆ ਕਮਾ ਲਿਆ ਵੇ, ਤੇਰੇ ਪੱਲੇ ਕੀ ਆ, ਤੇਰੇ ਪੱਲੇ ਕੀ ਆ?
ਸਿੱਧਾ ਤੇ ਨਹੀਂ ਮਸ਼ਹੂਰ। ਕੋਠੀ ਕਹਿੰਦੇ ਨੇ।
ਕੋਈ ਸਾਬਣ ਵੀ ਨਹੀਂ ਦੇ ਕੇ ਜਾਂਦਾ।
ਕੋਠੀ ਪਾ ਕੇ ਦੇਣੀ ਹੂੰ ਤੇਰੇ ਪੁੱਤ ਨੂੰ, ਕਹਿੰਦੇ ਕੋਠੀ ਵੱਡੀ ਤੇ ਨਹੀਂ ਪੂਰੀ। ਉੱਤੇ ਲਿਖਣਾ ਸੋਨੂੰ ਧਾਲੀਵਾਲ ਸੋਨੂੰ।
ਹਾਂ, ਉਸੇ ਕੋਠੀ 'ਚ ਰਹੀਂ ਜਿਹੜੇ ਤੇਰੇ ਲੋਕ ਪਾ।
ਸੋਨੂੰ ਧਾਲੀਵਾਲ ਲਿਖਣਾ ਹੀ ਉੱਤੇ ਮੈਂ।
ਮੈਂ ਇੱਥੋਂ ਮੇਰੇ ਕੋਲ ਹੈ ਨਹੀਂ ਚਾਰ ਛਿੱਲੜ, ਨਾ ਮੈਂ ਤੈਨੂੰ ਹੁਣ ਦਵਾਂ, ਨਾ ਮੈਂ ਤੈਨੂੰ ਕੱਲ ਨੂੰ ਦਵਾਂ, ਜਿੱਥੇ ਮਰਜ਼ੀ ਮਰ ਉੱਜੜ।
ਮਰ ਤੇਰੇ ਤੈਨੂੰ ਬਦਦੁਆ ਲੱਗੀ ਤੈਨੂੰ ਸੋਨੂੰ ਦੀ। ਹਾਂ, ਅਹੀਂ ਜਾਊ ਮੈਂ ਕੋਈ ਨਾ ਤੇ ਬਦਦੁਆ ਨਹੀਂ ਲੱਗੂ ਤੈਨੂੰ ਸੋਨੂੰ ਦੀ ਤੇ। ਆ ਕੇ ਨਾ ਮੈਥੋਂ ਮੰਗੀ ਪੈਸੇ, ਕਹੇ ਅਗਲੇ ਸੋਨੂੰ ਪੈਸੇ ਦੇ ਦੇ, ਸੋਨੂੰ ਨਹੀਂ ਪੈਸੇ ਦਿੰਦਾ ਕਿਸੇ ਨੂੰ, ਠੀਕ ਆ ਨਾ ਤੈਨੂੰ।
ਐਂ ਕਰ, ਉੱਜੜ ਫੜ, ਮੇਰੀ ਗੱਲ ਸੁਣ ਬੇ।
ਹੂੰ।
ਐਂ ਕਰੀ, ਆਪਦੀ ਆਂਟੀ ਤੋਂ ਲੈ ਜੀ ਪੈਸੇ।
ਠੀਕ ਆ, ਆਸ਼ੀਰਵਾਦ ਦੇ ਦੇ।
ਚੱਲ ਮਰ।
ਐ ਤੇ ਬਹੁਤ ਚੰਗੀ ਬੀਬੀ।
ਆਪਦੀ ਆਂਟੀ ਨੂੰ ਕਹਿ ਦੀ ਕਿ ਮੇਰੀ ਬੀਬੀ ਨੇ ਕਿਹਾ ਵੀ ਕਿੰਨੇ ਪੈਸੇ ਲੈਣੇ ਆ ਤੂੰ?
ਉਹ ਤੋਂ 500 ਤੇ ਕਹਿ ਦੇ ਫਿਰ 400 ਤੇ।
ਚੱਲ ਮੈਂ ਉਹਨੂੰ ਟੈਲੀਫੋਨ ਕਰ ਦੂੰਗੀ, ਆਪਦੀ ਆਂਟੀ ਤੋਂ ਲੈ ਜੀ ਫੜ ਕੇ।
ਬਸ ਠੀਕ ਆ, ਮੇਰਾ ਆਸ਼ੀਰਵਾਦ ਦੇ ਖਾਣੇ ਤੇ ਹੁਣ।
ਭੱਟੀ ਅੰਕਲ ਤੋਂ ਲੈ ਜੀ।
ਬੱਤੀ ਤੋਂ ਲੈ ਜੂ ਮੈਂ ਤੇ। ਮਾੜੇ ਜਿਹੇ ਧੱਕਾ ਲਾ ਦੇ ਮਾੜੇ ਜਿਹਾ।
ਧੱਕਾ ਲਾ ਦੇ ਬੀਬੀ ਮੈਨੂੰ, ਲਾ ਦੇ ਮਾੜੇ ਹੀ ਆ, ਤੈਨੂੰ ਸਟਾਰਟ ਹੋ ਗਿਆ।
ਆ ਮੋਨੂ ਵੀ ਕਮਾਲ ਹੀ ਕਰ ਦਿੰਦਾ ਨਾ ਇਹ।
ਸੱਜਣਾ ਤੇ
ਹਾਂ, ਆਹ ਦੇਖ ਰੀਲਾਂ, ਉਹ ਹੁੰਦਾ ਮੋਨੂ ਓਏ।
ਹਾਂ ਓਏ। ਤੈਨੂੰ ਸ਼ਹਿਰ ਤੈਨੂੰ ਕਹਿੰਦੇ। ਹੋਰ ਗਿਆਨੀ ਕੀ ਹਾਲ ਏ?
ਹੋਰ ਵੀ
ਠੀਕ ਹੈ।
ਹਾਂ ਵੀ ਮੋਨੂ, ਕਿਵੇਂ
ਮੋਨੂ, ਕੀ ਹਾਲ ਆ?
ਹੋਰ ਠੀਕ ਹੈ ਕਸ਼ਮੀਰ?
ਆ?
ਠੀਕ ਠਾਕ ਆ।
ਵਧੀਆ, ਹੋਰ ਕੀ ਹਾਲ ਹੈ ਵੀਰੇ?
ਕਿੱਥੇ ਚੱਲਿਆ? ਵਧੀਆ।
ਮੈਂ ਤੇ ਨਾ ਗੱਲ ਨਹੀਂ ਕਰਨੀ ਕਿਸੇ ਕੋਲੇ। ਤੇਰੀ ਭਰਜਾਈ ਨੀ ਗੱਗੂ ਤਰਨ ਤਰਨ ਵਾਲੀ, ਆਹੋ।
ਹਾਂਜੀ ਹਾਂਜੀ।
ਉਹਦੇ ਕੋਲੇ ਚੱਲੇ ਅੱਜ।
ਅੱਛਾ,
ਚੱਲ ਫਿਰ ਜਾਣ ਤੋਂ ਪਹਿਲਾਂ ਪਹਿਲਾਂ ਗੀਤ ਹੀ ਸੁਣਾ ਜਾ।
ਗਾਣਾ ਸੁਣਾ ਦੇ, ਤੇਰੀ ਵੀਡੀਓ ਬਣਾਉਣੀ ਆ ਇੱਕ ਤਾਂ।
ਗੀਤ ਤੇ ਵੀਡੀਓ ਬਣਾ ਲੈ ਤੇ ਇੱਕ ਦਿਨ ਵੀਰੇ,
ਬਣਾ ਲਾ।
ਵੀਡੀਓ ਬਣਾਉਣੀ ਆ।
ਨਾਲੇ ਗੱਲ ਹੋਣੀ ਲੈ ਤੇ ਨਾ ਉਹ ਤੇ ਮੈਨੂੰ ਪੈਸੇ ਆਉਣਗੇ ਤੇ ਹੈਂਡ ਕਰ ਦੇਣੀ ਹੈ ਤੇ।
ਹਾਂ
ਕਰ ਦਾਂਗੇ।
ਹਾਂ, ਕੋਈ ਨਾ ਕੋਈ ਨਾ, ਤੈਨੂੰ ਕਰ ਦਾਂਗੇ, ਕਰ ਦਾਂਗੇ।
ਠੀਕ ਹੈ ਨਾ? ਬੀਬੀ ਕਹਿੰਦੀ ਤੈਨੂੰ ਕੋਈ ਨਹੀਂ ਕਰਦਾ।
ਠੀਕ ਹੈ, ਠੀਕ ਹੈ।
ਠੀਕ ਹੈ ਨੀ? ਕਿਹੜਾ ਹਣਾਵਾਂ ਦੇ
ਕਿਹੜਾ ਮਰਜ਼ੀ ਸੁਣਾ ਦੇ।
ਸੌਣ ਦੀ ਝੜੀ ਸੁਣਾ ਦੇ।
ਹੋ ਤੈਨੂੰ ਹੁਣ ਦੀ ਚੜੀ ਤੇ ਨੀ ਲੱਗੀ ਤੈਨੀ ਤੈਂ ਵਿੱਚ ਜੀ ਕਰਦਾ ਤੈਨੀ, ਹੋ ਸੋਣ ਦੀ ਚੜੀ ਦੇ ਵਿੱਚ ਤੇਰੇ ਨਾਲ ਤੈਨੀ ਮਿੱਤਰਾਂ ਨੂੰ ਤੈਨੀ ਸਤਰੀ ਨਹੀਂ ਉੱਡ ਗਈ ਜੀ ਕਰਦਾ ਤੈਨੀ।
ਸੌਣ ਤੇ
ਹੁਣ ਤੂੰ ਚੱਲਿਆ ਕਿੱਧਰ ਆ?
ਸਹੇਲੀ ਕੋਲੇ, ਗੱਗੂ ਕੋਲੇ ਚੱਲਿਆ।
ਚੱਲ ਮੈਨੂੰ ਵੀ ਲੈ ਚੱਲ ਉੱਥੇ ਛੱਡ ਦੇ।
ਉਹ ਪੈਂਚਰ ਆ ਭਰਾਵਾ, ਤੈਨੂੰ ਕਾਹਦੇ ਤੇ ਬਿਠਾ ਲਾ?
ਲੈ ਚੱਲ, ਲੈ ਜਾ, ਉਹ ਉੱਥੇ ਤੱਕ ਛੱਡ ਦੇ ਸਾਨੂੰ।
ਉਹ ਪੈਂਚਰ ਆ ਭਰਾਵਾ, ਕਾਹਦੇ ਤੇ ਬਿਠਾ ਲਾ ਤੈਨੂੰ?
ਪੈਂਚਰ ਵੀ ਲਵਾ ਲਿਆ ਕਰ।
ਤੈਨੂੰ ਉਸਤਾਦ ਕੂਲ ਪੈ ਗਈ ਤੇ ਮਰੀ ਦੇ ਦੇ ਖਾਂ ਜੇ ਤੇ ਲਾਉਣੀ ਇੱਕ ਯੂ ਮੁੱਕ ਗਈ।
ਕੂਲ ਆਪਾਂ ਹੀ ਲੰਦੇ ਨਹੀਂ।
ਲਾਉਂਦੇ ਤੈਨੂੰ ਪਰਸੋਂ ਦਾ ਨਾਈ ਕੋਲੇ ਦੇਖਿਆ, ਗੋਲੂ ਕੋਲੇ ਲਾਉਂਦੇ ਤੈਨੂੰ।
ਨਹੀਂ ਨਹੀਂ, ਉਹ ਤਾਂ ਕਿਸੇ ਦੀ ਸੀਗੀ ਉਹ, ਮੈਂ ਨਹੀਂ ਸੀਗਾ ਉਹ।
ਕਿਸੇ ਦੀ ਸੀ ਤੇ ਗੱਪ ਮਰੀ ਜਾਂਦਾ, ਦੇਖੀ ਤੈਨੂੰ ਦੇਖਿਆ ਤੇ ਹੈਗਾ।
ਮੈਂ ਨਹੀਂ ਸੀਗਾ ਉਹ, ਉਹ ਕੋਈ ਹੋਰ ਸੀਗਾ ਉਹ।
ਉਹ ਜਾ ਭਰਾਵਾ, ਸਕਲ ਯਾਦ ਹੈ ਮੈਨੂੰ ਗਿਆਨੀ ਏ, ਮੁੱਕਰੀ ਜਾਂਦਾ ਦੇਖੀ ਤੇ।
ਨਹੀਂ ਨਹੀਂ,
ਇਹ ਲਾ ਵੀ ਲੈਂਦਾ ਕਿਤੇ ਕਿਤੇ, ਤੇਰੇ ਕੋਲੇ ਗੱਪ ਮਾਰਦਾ ਵਾ।
ਕਦੇ ਕਦੇ ਲਾ ਲੈਣਾ।
ਲਾਉਂਦਾ ਉਸਤਾਦ, ਦੇਖਿਆ ਉਦਣ ਕਟਿੰਗ ਕਰਾਉਂਦੇ ਨਾਲੇ ਗੋਲੂ ਨੂੰ ਲਵਾਈ ਜਾਣੇ ਲਾਉਂਦਾ।
ਨਹੀਂ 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 ਨਹੀਂ, ਆਪਾਂ ਨਹੀਂ ਲਾਉਂਦੇ ਕੂਲ ਆਪਾਂ।
ਮੈਂ ਤੇ ਜੋ ਆਪਾਂ ਤੇ ਜਦੋਂ ਬੰਦਾ ਸੱਚੇ ਦਿਲੋਂ ਦਿੰਦਾ ਹੀ ਨਹੀਂ ਕੂਲ ਪਕਾ ਦੇ ਹੱਥ ਤੇ ਵੀਰੇ ਕਿਸਮੀ ਦੇ।
ਇਹਦੀ ਜੇਬ ਵੇਖ ਕੇ ਵੇਖ। ਤੇ ਹੁਣ ਚੱਲਿਆ ਕਿੱਥੇ? ਪੈਂਚਰ ਲਵਾਉਣ?
ਪੈਂਚਰ ਲਵਾਉਣਾ ਯਾਰ, ਉਹ ਨਾ ਆਪਣੇ ਨੀ ਉਹ ਬਲਵਿੰਦਰ ਚਾਚੇ ਕੇ
ਹਾਂ।
ਹੂੰ।
ਬੀਬੀਆਂ ਦੀ ਉੱਤੋਂ 500 ਰੁਪਈਆ ਫੜ ਲਾ।
ਅੱਛਾ।
ਹਾਂ।
ਉਹਨਾਂ ਤੋਂ ਲੈ ਕੇ 500 ਰੁਪਈਆ ਫਿਰ ਸਿੱਧਾ ਸਿੱਧਾ ਹੀ ਤਰਨ ਗੱਡੀ ਜਾਊ ਤੇ ਉੱਥੇ ਤਰਨ ਤਰ ਖਿੱਚੂ ਤੈਨੂੰ। ਹੂੰ। ਓਏ ਆਵਾਂ ਕੇ ਚੱਕ ਲੇਗਾ? ਚੱਕ ਲੂ, ਬਹੁਤ ਵਧੀਆ ਬੰਦਾ ਗਿਆਨੀ।
ਚੱਕ ਲੂ, ਆਹੀ ਚਕਾ ਦਾਂਗੇ, ਬੈਠੀ ਆ।
ਦੁੱਧ ਬੰਦਾ ਹੀ ਦੁੱਧ ਦਾ।
ਉਹ ਮੋਨੂ, ਪੰਜਾਬੀ ਦਾ ਬਹੁਤ ਸੁਣਾ ਤੇ ਹਿੰਦੀ ਸੁਣਾ ਇੱਕ ਗਾਣਾ ਯਾਰ।
ਹਾਂ। ਹਿੰਦੀ ਦੇ ਸੁਣੋ ਤੇ ਨੀ ਦੀਦੀ ਤੇਰਾ ਨਹੀਂ ਦੀਵਾਨਾ ਨੀ ਤੇ ਆਹ ਚਿੜੀਆਂ ਕੋ ਨਾ ਤੈਨੀ ਖਾਨਾ ਬਦਸਣੀਏ ਚਿੜੀਆਂ ਕੋ ਨਾ ਤੈਨੀ।
ਠੀਕ ਲੱਗਿਆ?
ਹਾਂ, ਵਧੀਆ
ਹਾਂ, ਬਹੁਤ ਵਧੀਆ,
ਹਲੇ ਨਾ ਥੋੜੀ
ਬਹੁਤ ਵਧੀਆ।
ਬਹੁਤ ਵਧੀਆ।
ਨਾ ਸੈਟਿੰਗ ਕਰਨ ਵਾਲੀ ਹੈ ਗਲੇ ਦੀ, ਨਹੀਂ ਤਾਂ ਉਸਤਾਦ ਬਹੁਤ ਘੈਂਟ ਗਾਉਂਦੇ ਹੀ ਆਪਾਂ।
ਨਹੀਂ ਨਹੀਂ, ਬਹੁਤ ਘੈਂਟ ਗਾਇਆ।
ਅੱਛਾ, ਬਹੁਤ ਵਧੀਆ ਮੋਨੂ।
ਬਾਜਾ ਲਿਆਂਦਾ ਹੀ ਘਰੇ ਆਪਣੇ, ਏਡਾ ਬਾਜਾ ਉਸਤਾਦ, ਹਰ ਜਾ ਏਡਾ
ਅੱਛਾ,
ਅੱਛਾ।
ਚੱਲਦਾ ਵੀ ਆ ਉਹ।
ਚੱਲਦਾ ਤੇ ਤੇ ਤੂੰ ਕਦੇ ਆਈ ਕਲਾਸ ਲਾਉਣ ਉਸਤਾਦ?
ਤੈਨੂੰ ਆਉਂਦਾ ਚਲਾਉਣਾ?
ਉਸਤਾਦ ਹੰਸਰਾਜ ਹੰਸ ਜੀ ਕੋਲੇ ਗਿਆ ਸੀ, ਉਹ ਕਹਿੰਦੇ ਤੈਨੂੰ ਨਹੀਂ ਸਿਖਾਉਣਾ ਮੈਂ, ਹੋਰ ਕਿਸੇ ਤੋਂ ਸਿੱਖਿਆ ਫਿਰ ਬਾਈ ਨੂੰ ਤੇਰੇ ਨੂੰ।
ਅੱਛਾ।
ਤੇ ਆਹ ਤਾਂ ਪਵਾ ਲੈਂਦਾ ਪੈਸੇ ਆ।
ਇਹਦਾ ਪਵਾਉਣਾ ਯਾਰ ਪੈਸੇ ਲੈਣ। ਚੱਲ ਠੀਕ ਆ ਕਸ਼ਮੀਰਾ ਵੀਰੇ, ਤੁਸੀਂ ਤਾਂ ਹੈਗੇ ਵਿਹਲੇ ਕਰਦੇ
ਚੱਲ ਠੀਕ ਆ, ਤੇ ਵੀਡੀਓ ਵਾਇਰਲ ਕਰ ਦਈਏ।
ਕਰ ਦਈਏ।
ਬਈ, ਤੈਨੂੰ ਕੋਈ ਨਾ
ਠੀਕ ਆ।
ਚੱਲ ਠੀਕ ਆ ਮੋਨੂ।
ਯਾਰ। ਠੀਕ ਆ ਵੀਰੇ, ਠੀਕ ਆ ਵੀਰ,
ਚੰਗਾ।
ਚੱਲ ਠੀਕ ਆ ਮੋਨੂ।
ਠੀਕ ਆ, ਓਕੇ ਵੀਰੇ। ਉਹ ਕਾਲੂ ਭੱਟੀ ਚਾਚਾ ਨਹੀਂ ਵੇਖਿਆ ਈ ਤੂੰ?
ਹਾਂ ਬਈ। ਉੱਥੇ ਤਾਂ ਪੱਠੇ ਵਢਾਈ ਜਾਂਦਾ।
ਇੱਥੇ ਵੀਰ ਗਿਆਨੀ ਨਾਲ।
ਹਾਂ ਬਈ।
ਠੀਕ ਆ, ਧੰਨਵਾਦ ਤੇਰਾ ਸੋਹਣਿਆ, ਧੰਨਵਾਦ।
ਠੀਕ ਆ ਜੀ।
ਆ ਲੁਕਿਆ ਜਿਹਾ ਬੈਠਾ ਓਏ ਤੇਰੀ ਇੱਥੇ ਤੇ ਨੀ ਰੋਕਦੇ ਮੋਟਰ ਤੇ ਨਾਲ ਮਿੱਤਰਾਂ ਦਾ ਤੈਨ। ਇੱਕ ਤੇ ਤਾਰ ਵੀ ਬਹੁਤ ਕਸੂਤੀ, ਲੋਰ ਵੀ ਨਾ ਪਾ ਤੇਰੀ ਤੇਰੀ ਆਪਣੇ। ਹਾਏ ਨਵੀਂ ਲੋਰ ਤੇ ਨੀ ਪਾਟ ਗਈ। ਚੱਲ ਚੱਲ ਕੋਈ ਬੱਤੀ ਚਾਚਾ ਵੀ ਕੋਲ ਹੀ ਬੈਠਾ, ਐ ਨੀ ਦੱਸਦਾ ਵੀ ਕਿ ਮੈਂ ਕੋਲ ਹੀ ਬੈਠਾ ਤੇ ਚਲਾਕ ਬਣਦਾ ਆਪਦੇ ਜਣੀ ਤੇ। ਵੱਡਾ ਚਲਾਕ ਤੇ ਨੀ।
ਚਣੇ ਕਿੰਨੇ ਕੁ ਵੱਢਣੇ ਹੋਰ ਓਏ? ਚੱਲ ਠੀਕ ਆ ਫਿਰ ਚੱਲੀਏ ਫਿਰ ਘਰੇ ਟਾਈਮ ਨਾਲ, ਪ੍ਰੋਗਰਾਮ ਵੀ ਵੇਖਣਾ ਅੱਜ ਯਾਰ। ਮੈਚ ਲਾਉਣਾ ਮੈਚ ਇਹਨਾਂ ਨਾਲ ਆਪਾਂ ਜਾ। ਓ ਬੱਲੇ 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 ਬੱਲੇ।
ਹੂੰ
ਯਾਰ ਸਰੋਂ ਜੀ ਕੱਲ ਵੱਢ ਨਾ ਦਈਏ ਚਣੇ ਉੱਥੋਂ ਵਾਲੀ ਓਏ, ਆਹ ਪਰਲੀ ਸੀਵੀਆਂ ਵਾਲੀ। ਹੋਰ ਯਾਰ
ਇਹ ਚਾਚਾ ਠੀਕ ਆ?
ਉਹ ਕਿਵੇਂ ਆ ਮੋਨੂ?
ਠੀਕ ਹੈ, ਹੋਰ ਸੱਤ ਹੋਰ ਸੁਖਚੈਨ? ਠੀਕ ਹੈ ਵੀਰ, ਦੇਖੀ ਮੂੰਹ ਤੇ ਨਾ ਮਰੀ ਭਰਾਵਾ।
ਤੂੰ ਫਿਰ ਕੀ ਕਰੀ ਕਰਦਾ ਫਿਰਦਾ ਖੇਤਾਂ 'ਚ ਓਏ?
ਖੇਤਾਂ ਹੀ ਨਹੀਂ ਚਾਚਾ, ਮੈਂ ਨਾ ਉਤਰਾਂ ਤਰਨ ਤਰ ਆ ਗਿਆ, ਆਪਣਾ ਪ੍ਰੋਗਰਾਮ ਆ ਗਿਆ
ਪ੍ਰੋਗਰਾਮ ਤੇਰਾ ਕੰਜਰ ਦਾ ਕਿਹੜਾ ਆ ਗਿਆ?
ਸਾਡਾ। ਤੇ ਤੈਨੂੰ ਪਤਾ ਹੈ ਵੀਡੀਓ ਆਪਣੀਆਂ ਕਿੰਨੀਆਂ ਚੱਲਦੀਆਂ।
ਹਾਂ, ਵੀਡੀਓ ਤਾਂ ਤੇਰੀਆਂ ਚੱਲਦੀਆਂ, ਛਾਇਆ ਪਿਆ ਸਾਰੇ ਪੰਜਾਬ 'ਚ।
ਹਾਂ, ਤੇ ਓਦਾਂ ਕਬੱਡੀ ਵਾਲੇ ਨੀ ਵੀਰ ਉਹ ਆਪਣੇ ਮੰਗੇ ਹੋਰੀ ਹੈਂ ਅੱਛਾ, ਤੇ ਉੱਥੇ ਆਪਾਂ ਨੂੰ ਉਹਨਾਂ ਨੇ ਇਨਵਾਈਟ ਕੀਤਾ ਚਾਚਾ।
ਕੱਲ ਹੈਗਾ ਮੈਚ, ਤੈਨੂੰ ਪਤਾ? ਕੱਲ ਲਾਉਣਾ ਮੈਚ ਅਸੀਂ। ਅੱਛਾ ਬੁਲਾਇਆ?
ਆਹੋ, ਤੇ ਲੋੜ ਹੀ ਤੇਰੇ ਤਾਈਂ ਮੈਨੂੰ ਪੈਸੇ ਚਾਹੀਦੇ ਸੀ, ਓਦਾਂ ਹੀ 15,000 ਰੁਪਈਆ ਜੇ ਹੋ ਜਾਂਦਾ ਤਾਂ ਮੈਂ।
ਹੂੰ, ਕੀ ਲੋੜ ਪੈ ਗਈ? 1500 ਤਾਂ ਨਹੀਂ ਯਾਰ ਮੇਰੇ ਕੋਲੇ ਹੋਣਾ।
ਕਿੰਨਾ ਹੀ ਤੇਰੇ ਕੋਲੇ?
ਚਣੇ ਤੇਰੇ ਕੋਲੇ ਹੈਗੇ ਆ ਪੈਸੇ ਓਏ? ਦੇ ਦਿੰਦੇ ਜਵਾਕ ਜੇ ਨੂੰ ਯਾਰ।
500 ਆ?
ਦੇਖ ਲੈ ਚਾਚਾ, ਇਹ 15 ਹੋ ਜੂ ਆਉਣ ਸਾਰ 21 ਹੋ ਦੇ ਦੂੰ ਤੈਨੂੰ, ਹੋਰ ਦੱਸ। ਵਿਆਜ ਦੇ ਦੂੰ ਤੈਨੂੰ ਵਿਆਜ।
ਚੱਲ ਇਉਂ ਕਰੀ, ਉਧਰੋਂ ਘਰੋਂ ਫੜ ਲਈ 500 ਰੁਪਈਆ।
ਘਰੋਂ?
ਆ ਚੈਣੇ ਕੇ ਘਰੋਂ ਫੜ ਲਈ ਬਾਕੀ।
ਕਹਿਣੇ ਕੇ ਘਰੋਂ?
ਆ ਲੈ 100 ਰੁਪਈਆ ਮੇਰੇ ਕੋਲ ਲੈ ਜਾ, 400 ਫੜ ਲਈ ਉਧਰੋਂ।
ਦੇ ਚਾਚਾ, 20 ਵੀ ਦੇ ਦੇ, ਇੰਨਾ ਨਹੀਂ ਕਰੇਗਾ।
30 ਆ ਇਹ।
ਉਹ ਕੂਲ ਕੋਲ ਲੈ ਪਾਜੂ ਸਮਝ ਨੇ।
ਚੱਲ ਛੱਡ ਦੇ, ਆਦਤਾਂ ਚੰਗੀਆਂ ਨਹੀਂ ਹੈਗੀਆਂ ਕੰਜਰਾ। ਹਾਂ ਹਾਂ,
ਚਾਚਾ, ਇੱਕ ਗੱਲ ਹੋਰ ਕਹਿਣੀ ਸੀ। ਆਪਣੇ ਨਾ ਪਤਾ ਨਹੀਂ ਘਰੇ, ਚੱਲ ਛੱਡ ਯਾਰ, ਰਹਿਣ ਦੇ, ਹੁਣ ਕੀ ਦੱਸਣਾ।
ਕੀ ਗੱਲ ਤਾਂ ਦੱਸ।
ਯਾਰ ਆਪਣੇ ਨਾ
ਉਰੇ ਆ, ਇਹ ਪਰਦੇ ਵਾਲੀ ਗੱਲ ਆ।
ਪਰਦੇ ਵਾਲੀ ਗੱਲ ਹੀ ਆ।
ਦੱਸ।
ਹੁਣ ਆਪਦਾ ਉੱਚਾ ਆਵਾਜ਼ ਲਾ।
ਹਾਂ,
ਚਾਚੀ ਕੋਲੇ ਪਤਾ ਨਹੀਂ ਕੋਈ ਬੰਦਾ ਬੈਠਾ ਸੀ, ਬਾਹਰੋਂ ਆਇਆ।
ਕਿਹੜਾ ਓਏ?
ਐ ਨਹੀਂ ਪਤਾ ਹੁਣ ਆਪਦਾ ਅੱਡੀ ਆ, ਦੇਖ ਲੈ।
ਚੈਣੇ, ਮੈਂ ਚੱਲਦਾ ਘਰੇ ਯਾਰ, ਤੂੰ ਆਪੇ ਲੈ ਆਈ ਪੱਠੇ,
ਠੀਕ ਆ ਨਾ?
ਮੈਨੂੰ ਕੰਮ ਪੈ ਗਿਆ ਘਰੇ ਕੋਈ।
ਹਾਂ।
ਓਏ ਝੂਠ ਤਾਂ ਨਹੀਂ ਬੋਲਦਾ?
ਉਹ ਨਹੀਂ ਨਹੀਂ, ਜਾ ਤੂੰ ਮੜੇ।
ਜੁੱਤੀਆਂ ਬਹੁਤ ਮਾਰੂੰਗਾ ਜੇ ਝੂਠਾ ਨਿਕਲਿਆ।
ਲੈ ਮੈਂ ਝੂਠਾ ਥੋੜੀ, ਕੁਛ ਨਹੀਂ। ਚਾਚਾ ਉਸ ਤਰ੍ਹਾਂ ਚੈਣੇ ਓਏ, ਉਰੇ ਆ, ਮੜੀ ਗੱਲ ਤੇ ਹੁਣ
ਹਾਂ ਮੋਨੂ। ਇਹਨੂੰ ਕੀ ਕੰਮ ਪੈ ਗਿਆ? ਹਾਂ ਬਾਈ ਮੋਨੂ।
ਗੱਲ ਨਾ ਕਰੀ ਕਿਸੇ ਕੋਲੇ।
ਅੱਛਾ।
ਚਾਚੇ ਦੇ ਘਰ ਵਾਲੀ ਨੀ ਚਾਚੀ, ਉਹਦੇ ਕੋਲੇ ਕੋਈ ਬੰਦਾ ਆਇਆ ਬੈਠਾ ਸੀਗਾ ਉੱਥੇ ਘਰੇ।
ਹਾਂ। ਅੱਛਾ।
ਆਹੋ, ਮੈਂ ਦੇਖਿਆ ਅੱਖਾਂ ਨਾਲ ਵੇਖਿਆ ਇਹਨਾਂ ਨਾਲ।
ਫੇਰ?
ਫੇਰ ਕੀ, ਹੁਣ ਗਾਂਹ ਹੋਰ ਦੱਸੂਗਾ ਸਾਰਿਆਂ ਨੂੰ ਭਰਾਵਾ।
ਸਾਲਿਆ ਤੇਰਾ ਮੈਂ ਦਾਤੀ ਮਾਰ ਕੇ ਖੋਪੜ ਖੋਲ ਦੂੰਗਾ ਜੇ ਬਾਂਹ ਤਵਾ ਬੋਲਿਆ ਤਾਂ। ਮੇਰੀ ਚਾਚੀ ਆ ਉਹ।
ਤੇਰੀ ਚਾਚੀ ਉਹ ਭਰਾਵਾ, ਗਲਤੀ ਹੋ ਗਈ ਗਾ।
ਹਾਂ, ਤੈਨੂੰ ਮੈਂ ਦੱਸਤਾ।
ਠੀਕ ਆ ਭਰਾਵਾ, ਔਖਾ ਕਾਹਤੋਂ ਹੁਣ ਨਹੀਂ। ਸ਼ੁਕਰ ਆ ਟੱਪ ਗਿਆ ਸੀ ਭਰਾਵਾ। ਇਹ ਤਾਂ ਵੱਡਾ ਵੀ ਬਹੁਤ ਹੀ ਕੁੱਟਣਾ ਬੜਾ ਹੀ, ਬੰਦੇ ਦੀ ਸਿਹਤ ਬੜੀ ਤਕੜੀ ਹੈ, ਏਦਾਂ ਦਾ ਕੁੱਟਣੋਂ ਨਹੀਂ ਹਟਦਾ ਹੁੰਦਾ। ਉਸਤਾਦ, ਗਲਤੀ ਹੋ ਗਈ ਸੀ, ਅੱਗੇ ਤੋਂ ਨਹੀਂ ਕਿਸੇ ਦੀ ਗੱਲ ਕਰਦੇ ਭਰਾਵਾ। ਬੰਦਾ ਠੀਕ ਹੈ ਚਾਚਾ।